Punjabi film industry ਨੂੰ ਕਈ ਵੱਡੀਆਂ ਹਿੱਟ ਫਿਲਮਾਂ ਦੇਣ ਵਾਲੇ ਐਕਟਰ ਤੇ ਡਾਇਰੈਕਟਰ Ambardeep Singh ਦੇ ਪੁੱਤ ਅਕਸ਼ ਦੀ ਪਹਿਲੀ ਫਿਲਮ ਮਿੱਠੜੇ ਰਿਲੀਜ਼ ਹੋਈ। ਮਿੱਠੜੇ ਫਿਲਮ ਦੀ ਸਾਰੀ ਸਟਾਰ ਕਾਸਟ ਦੀ ਜਦੋਂ ਪ੍ਰੈਸ ਕਾਨਫਰੰਸ ਹੋਈ ਤਾਂ Ambardeep Singh ਦਾ ਪੁੱਤਰ ਅਕਸ਼, ਜੋ ਕਿ ਇਸ ਫਿਲਮ ਦਾ ਹੀਰੋ ਵੀ ਹੈ, ਉਹ ਵੀ ਪ੍ਰੈਸ ਕਾਨਫਰੰਸ ਕਰਨ ਆਇਆ। ਅਕਸ਼ ਦੇ ਬੋਲਣ ਦੇ ਸਟਾਈਲ ਤੇ ਅੰਦਾਜ਼ ਤੋਂ ਸੋਸ਼ਲ ਮੀਡੀਆ ਤੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਟਰੋਲ ਕੀਤਾ ਗਿਆ ਤੇ ਹਰ ਇੱਕ ਨੇ ਅਕਸ਼ ਨੂੰ ਗਲਤ ਕਮੈਂਟ ਹੀ ਕੀਤੇ, ਜਿਸ ਤੋਂ ਬਾਅਦ ਅੱਜ ਪਿਤਾ Ambardeep Singh ਸਾਹਮਣੇ ਆਇਆ ਤੇ ਸਾਰੇ ਟਰੋਲ ਕਰਨ ਵਾਲਿਆਂ ਨੂੰ ਜਵਾਬ ਦਿੰਦੇ ਹੋਏ ਇੱਕ ਪੋਸਟ ਵੀ ਸ਼ੇਅਰ ਕੀਤੀ। Ambardeep Singh ਨੇ ਲਿਖਿਆ, ਉਸ ਦਾ ਕੰਮ ਫਿਲਮ ਵਿੱਚ ਐਕਟ ਕਰਨਾ ਹੈ, ਉਹ ਦੇਖੋ ਤੇ ਜਿੰਨੀ ਉਹਦੀ ਤਾਰੀਫ ਆ ਕੰਮ ਦੀ ਉਹ ਦੇਖੋ। ਕਿੱਥੋਂ ਸ਼ੁਰੂ ਹੁੰਦਾ ਫਿਲਮ 'ਚ ਇੱਕ ਸਤਾਰਾਂ ਸਾਲਾਂ ਦਾ ਭੋਲੇ ਜਿਹੇ ਮੁੰਡੇ ਤੋਂ ਲੈ ਕੇ ਪਿੰਡ ਦੇ ਸਰਪੰਚ ਬਣਨ ਤੱਕ ਦੀ ਜਰਨੀ 'ਚ ਕਿਵੇਂ ਗਰੋਥ ਦਿਖਾਈ ਆ ਉਹਨੇ ਆਪਣੇ ਐਕਟ ਨਾਲ। ਪਰ ਤੁਸੀਂ ਉਸ ਨੂੰ ਟਾਰਗੇਟ ਕਰ ਰਹੇ ਹੋ ਜੋ ਉਸਨੇ ਮੀਡੀਆ ਸਾਹਮਣੇ ਗੱਲ ਕੀਤੀ। ਪਹਿਲੀ ਵਾਰੀ ਮੀਡੀਆ ਫੇਸ ਕੀਤਾ, ਨਰਵਸ ਸੀ, ਬੁੱਲ੍ਹ ਸੁੱਕ ਰਹੇ ਸਨ ਉਸ ਦੇ। ਉਹ ਇਸ ਕੰਮ ਦਾ ਆਦੀ ਨਹੀਂ, ਸਟੇਜ ਤੇ ਦੋ ਬੰਦਿਆਂ ਦੇ ਸਾਹਮਣੇ ਗੱਲ ਕਰਕੇ ਸਾਨੂੰ ਤਰੇਲੀਆਂ ਆ ਜਾਂਦੀਆਂ ਨੇ। ਅਠਾਰਾਂ ਸਾਲਾਂ ਦਾ ਹੈ ਹਾਲੇ, ਕੀ ਗਲਤ ਕਰਤਾ ਉਸਨੇ ਪੰਜਾਬੀ ਸਿਨੇਮਾ 'ਚ ਆਪਣਾ ਯੋਗਦਾਨ ਪਾ ਕੇ। ਉਹ ਬੰਦਾ ਹੈ ਲਕਸ਼ ਜਿਸ ਨੇ ਕਦੇ ਇੰਸਟਾ ਨਹੀਂ ਚਲਾਇਆ ਸੀ, ਪਹਿਲੀ ਪਿਕਚਰ ਉਸਨੇ ਫਿਲਮ ਵੇਲੇ ਹੀ ਪਾਈ ਸੀ। ਸੋਸ਼ਲ ਮੀਡੀਆ ਤੋਂ ਦੂਰ ਰਹਿਣ ਵਾਲਾ ਕਿ ਪਾਪਾ ਇੱਥੇ ਸਭ ਪ੍ਰੋਪੋਗੰਡਾ ਹੈ, ਤੇ ਅੱਜ ਆਪ ਉਹ ਉਸ ਪ੍ਰੋਪੋਗੰਡਾ ਦਾ ਸ਼ਿਕਾਰ ਹੋ ਗਿਆ। ਇੰਨਾ ਡੀਪ ਆਰਟਿਸਟ, ਹਰ ਗੱਲ ਨੂੰ ਸਮਝ ਕੇ ਐਕਟ ਕਰਨ ਵਾਲਾ ਹੈ, ਉਸ ਨੂੰ ਥੌਟ ਦੇਣ ਵਾਲਾ ਇੰਨਾ ਹੋਣਹਾਰ ਐਕਟਰ। ਇਸ ਉਮਰੇ ਬੱਚਿਆਂ ਦੀ ਮੈਂਟਲ ਹੈਲਥ ਕਿੰਨੀ ਸੈਂਸਿਟਿਵ ਹੁੰਦੀ ਆ, ਖੂਨ ਗਰਮ ਹੁੰਦਾ, ਕਲਾਸ ਵਿੱਚ ਬੇਇੱਜ਼ਤੀ ਹੋਣ ਤੇ ਕੁਝ ਕਰ ਕਰਾ ਵੀ ਲੈਂਦੇ ਨੇ, ਤੇ ਤੁਸੀਂ ਪੂਰੀ ਦੁਨੀਆ ਸਾਹਮਣੇ ਉਸ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਹੋ। ਅੱਜ ਉਸ ਤੇ ਕੋਈ ਇਫੈਕਟ ਆ ਗਿਆ, ਸਾਰੀ ਜ਼ਿੰਦਗੀ ਪਈ ਆ ਉਸ ਦੇ ਸਾਹਮਣੇ। ਰਾਤ ਉਸ ਨੂੰ ਪਤਾ ਲੱਗਿਆ, ਚਾਰ ਵਜੇ ਤੱਕ ਸੁੱਤਾ ਨਹੀਂ, ਹੁਣ ਸਾਰਾ ਪਰਿਵਾਰ ਬੈਠਾ ਰਜਾਈ ਚੋਂ ਬਾਹਰ ਨਹੀਂ ਆ ਰਿਹਾ। ਬੱਚੇ ਤੋਂ ਉੱਪਰ ਕੁਝ ਨਹੀਂ, ਇਹੋ ਜਿਹੀਆਂ ਲੱਖਾਂ ਫਿਲਮਾਂ ਕੁਰਬਾਨ ਉਸ ਤੇ ਤੋਂ। ਇੰਨਾ ਸੋਹਣਾ ਕੰਮ ਕਰਕੇ ਸਾਰੀ ਜ਼ਿੰਦਗੀ ਤੇ ਅੱਜ ਵੀ ਇਹੋ ਜਿਹੀ ਫਿਲਮ ਦੇ ਕੇ ਵੀ ਜੇ ਇਹੀ ਹਾਲ ਆ ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ। ਉਹਦਾ ਕੰਮ ਫਿਲਮ ਕਰਨਾ, ਫਿਲਮ ਦੇਖੋ। ਮੀਡੀਆ 'ਚ ਕਿਵੇਂ ਗੱਲ ਕਰਦਾ, ਇਹ ਕੀ ਗੱਲ ਹੋਈ? ਸਿੱਖ ਜਾਊਗਾ, ਕਿੰਨਾ ਸਿਆਣਾ ਹੈ ਉਹ। ਉਸਨੇ ਫਿਲਮ ਨੂੰ ਉਸ ਦਿਨ ਹਾਂ ਕੀਤੀ ਸੀ ਜਿਸ ਦਿਨ ਮੈਂ ਮਹਾਰਾਜਾ ਰਣਜੀਤ ਸਿੰਘ ਵਾਲਾ ਕਨੈਕਸ਼ਨ ਲੈ ਕੇ ਆਇਆ ਸੀ। ਅਦਰਵਾਈਜ਼ ਉਸਦਾ ਸੀ ਪਾਪਾ ਮੈਂ ਹਾਲੇ ਪੜ੍ਹਨਾ, ਫਿਲਮਾਂ ਹੀ ਕਰਨੀਆਂ ਬਾਅਦ 'ਚ ਕਰ ਲਵਾਂਗੇ। ਲਵ you ਸਾਰਿਆਂ ਨੂੰ ਜਿਨ੍ਹਾਂ ਫਿਲਮ ਦੇਖੀ, ਲਕਸ਼ ਦਾ ਕੰਮ ਦੇਖਿਆ, ਉਹਨਾਂ ਦਾ ਵੀ ਧੰਨਵਾਦ।